ਪੂਰੀ ਦੁਨੀਆ ਵਿੱਚ 15 ਅਗਸਤ ਆਜ਼ਾਦੀ ਦਾ ਦਿਹਾੜਾ ਉਮਤਾਮਨ ਨਾਲ ਮਨਾਇਆ ਗਿਆ ਨਗਰ ਕੌਂਸਲ ਫਿਲੌਰ ਵਿੱਚ ਵੀ ਨਗਰ ਕੌਂਸਲ ਦੇ ਪ੍ਰਧਾਨ ਮਹਿੰਦਰਪਾਲ ਚੁੰਬਰ ਵੱਲੋਂ ਤਿਰੰਗਾ ਝੰਡਾ ਲਹਿਰਾ ਕੇ ਸਲਾਮੀ ਦਿੱਤੀ ਗਈ ਪਰ ਕੋਈ ਵੀ ਪੁਲਿਸ ਦੀ ਟੁਕੜੀ ਝੰਡੇ ਨੂੰ ਸਲਾਮੀ ਦੇ ਨਹੀਂ ਪਹੁੰਚੀ ਉਨ੍ਹਾਂ ਨੇ ਕਿਹਾ ਕਿ ਜਦੋਂ ਤੋਂ ਨਗਰ ਕੌਂਸਲ ਫਿਲੌਰ ਵਿਖੇ ਤਿਰੰਗਾ ਲਹਿਰਾਇਆ ਜਾ ਰਿਹਾ ਹੈ ਉਦੋਂ ਤੋਂ ਹੀ ਨਗਰ ਕੌਂਸਲ ਫਿਲੌਰ ਆ ਕੇ ਫਿਲੌਰ ਪੁਲਿਸ ਦੇ ਜਵਾਨ ਤਿਰੰਗੇ ਝੰਡੇ ਨੂੰ ਸਲਾਮੀ ਦਿੰਦੇ ਆ ਰਹੇ ਹਨ ਪਰ ਅੱਜ ਕੋਈ ਵੀ ਤਿਰੰਗੇ ਝੰਡੇ ਨੂੰ ਸਲਾਮੀ ਦੇ ਨਹੀਂ ਪਹੁੰਚਿਆ ਜਿਸ ਕੈਂਪ ਸਮੂਹ ਮੈਂਬਰਾਂ ਵਿੱਚ ਕਾਫੀ ਰੋਸ ਪਾਇਆ ਜਾ ਰਿਹਾ ਹੈ ਇੱਥੇ ਤੁਹਾਨੂੰ ਦੱਸ ਦਈਏ ਕਿ ਜ਼ੋਨਗਰ ਕਾਉਂਸਲ ਵੱਲੋਂ ਜੋ ਫਾਇਰ ਬਗੇਟ ਦੀਆਂ ਗੱਡੀਆਂ ਰੱਖੀਆਂ ਗਈਆਂ ਹਨ ਉਹਨਾਂ ਦੇ ਕਰਮਚਾਰੀਆਂ ਵੱਲੋਂ ਤਿਰੰਗੇ ਝੰਡੇ ਨੂੰ ਸਲਾਮੀ ਦੇ ਕੇ 15 ਅਗਸਤ ਦਾ ਆਜ਼ਾਦੀ ਦਿਹਾੜਾ ਮਨਾਇਆ ਗਿਆ ਇਸ ਮੌਕੇ ਪਰਦਾਨ ਮਹਿੰਦਰਪਾਲ ਚੁੰਬਰ ਤੋਂ ਇਲਾਵਾ ਪ੍ਰੌਕਸੀ ਕਾਉਂਸਲਰ ਰਾਜਕੁਮਾਰ ਸੰਧੂ ਜਸਪਾਲ ਗਿੰਡਾ ਪਰਮਜੀਤ ਭਾਰਤੀ ਪੰਮਾ ਕੌਂਸਲਰ ਪਤੀ ਲਖਵਿੰਦਰ ਲੱਖੂ ਤੇ ਰਵੀ ਸਰੋਏ ਨੇ ਐਸਡੀਐਮ ਅਮਨਪਾਲ ਸਿੰਘ ਅਹੂਜਾ ਨੂੰ ਮਿਲ ਕੇ ਆਪਣੇ ਰੋਸ ਜ਼ਾਹਰ ਕੀਤਾ ਅਤੇ ਇਸ ਤੇ ਵਿਭਾਗੀ ਕਾਰਵਾਈ ਕਰਨ ਦੀ ਮੰਗ ਰੱਖੀ ਫਿਲੌਰ ਤੋਂ ਕਰਮਬੀਰ ਸਿੰਘ ਦੀ ਰਿਪੋਰਟ ਪਹਿਲਾਂ ਤਾਂ ਮੈਂ ਅੱਜ ਆਜ਼ਾਦੀ ਦੇ ਸ਼ੁਭ ਦਿਹਾੜੇ ਤੇ ਸਾਰਿਆਂ ਭਾਰਤ ਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦਾ ਹਾਂ ਅਸੀਂ 1998 ਤੋਂ ਲਗਾਤਾਰ ਇੱਥੇ ਕੌਂਸਲ ਚੁਣੇ ਆ ਰਹੇ ਹਾਂ ਜਦੋਂ ਵੀ ਨਗਰ ਕੌਂਸਲ ਫਲੋਰ ਵਿਖੇ 26 ਜਨਵਰੀ ਜਾਂ 15 ਅਗਸਤ ਝੰਡਾ ਚੜਦਾ ਆ। ਤੋਂ ਟਾਈਮ ਟੂ ਟਾਈਮ ਚੜਦਾ ਆ। ਕਦੀ ਲੇਟ ਨਹੀਂ ਹੁੰਦੀ। ਅੱਜ ਜਿਹੜਾ ਝੰਡੇ ਦਾ ਟਾਈਮ ਰਾਈਟ ਸਾਡਾ ਨਗਰ ਕਾਉਂਸਲ ਫਲਾਉਦਾ 8 ਵਜੇ ਸੀ। ਜਦੋਂ ਕਿ ਹਰ 26 ਜਨਵਰੀ ਜਾਂ 15 ਅਗਸਤ ਨੂੰ ਜਿਹੜੀ ਆ ਸਲਾਮੀ ਝੰਡੇ ਰਾਸ਼ਟਰੀ ਝੰਡੇ ਨੂੰ ਸਲਾਮੀ ਦੇਣ ਵਾਲੀ ਫੋਰਸ ਆ ਉਹ ਸਮੇਂ ਸਿਰ ਪਹੁੰਚਦੀ ਆ। ਅੱਜ ਸਾਡੇ ਦਫ਼ਤਰ ਦੇ ਵਿੱਚ ਜਿਹੜੀ ਆ ਪੰਜਾਬ ਪੁਲਿਸ ਵੱਲੋਂ ਕੋਈ ਵੀ ਟੀਮ ਇਥੇ ਰਾਸ਼ਟਰੀ ਝੰਡੇ ਨੂੰ ਸਲਾਮੀ ਦੇਣ ਵਾਸਤੇ ਨਹੀਂ ਪਹੁੰਚੀ ਸਾਨੂੰ ਇਸ ਗੱਲ ਦਾ ਬੜਾ ਰੋਅ ਆ ਸਾਰਿਆਂ ਨੂੰ ਤੇ ਇਸ ਕਰਕੇ ਇਹਦੀ ਜਿਹੜੇ ਮੈਸ ਐਸ ਐਸ ਵੀ ਸਾਹਿਬ ਨੂੰ ਬੇਨਤੀ ਕਰਦਾ ਕਿ ਜਿਹਨਾਂ ਅਫਸਰਾਂ ਦੇ ਇੱਥੇ ਹਨ ਗੱਲੀ ਆ ਉਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇ ਕੀ ਲੱਗਦਾ ਤੁਹਾਨੂੰ ਇਹਨਾਂ ਨੂੰ ਪਤਾ ਨਹੀਂ ਆ ਵੀ ਪਤਾ ਸਮ ਕੋਈ ਸਾਜੀ ਪਤਾ ਕੋਈ ਸਾਡੇ ਕੋਲ ਲਿਖਤੀ ਰੂਪ ਤਨੇ ਜਾਂਦਾ ਅੱਗੇ ਮੇਰੇ ਕੋਲ ਅੱਜ 4-5 ਦਿਨ ਪਹਿਲਾਂ ਗੁਰਾਇਆ ਤੋਂ ਕੋਈ ਐਸ ਐਫ ਆਈ ਦਰਵਾਦ ਸਿੰਘ ਨੇ ਗੱਲ ਕੀਤੀ ਆ ਕਿ ਤੁਹਾਡੇ ਝੰਡਾ ਕਿੰਨੇ ਵਜੇ ਚੜ੍ਹਨਾ ਮੈਂ ਕਹਾਂ ਜੀ 8 ਵਜੇ ਇੱਥੇ ਮੈਚੜ ਆਉਣਾ ਆ ਇਧਰ ਸਾਡੇ ਅਸ਼ਮਪ ਸਾਹਿਬ ਨੇ ਚੜਾਉਣਾ ਅੱਗੇ ਕਾਰਵਾਈ ਸਰਕਾਰ ਤੋਂ ਮੰਗ ਕਰਾਂ ਕਿ ਜਿਹਨਾਂ ਨੇ ਅਜਨਗਲ ਕੀਤੀ ਆ ਉਹਨਾਂ ਤੇ ਕਾਰਵਾਈ ਕੀਤੀ ਜਾਵੇ